ਓ ਚਲੋ ਵੀ ਚਲੋ ਵੀ, ਓ ਚਲੋ ਵੀ ਚਲੋ, ਟਿਕਟਾਂ ਕਟਾਓ ਕਰਾ ਫਟਾਫਟ। ਵੇ ਲੈ ਵੀਰਾ, ਦੋ ਕੱਟ ਦੇ ਆਧਾਰ ਕਾਰਡ ਤੇ ਬਠਿੰਡੇ ਦੀਆਂ। ਭਾਈ, ਨਾਲੇ ਮੈਂ ਪਹਿਲਾਂ ਕਿਹਾ ਸੀ ਵੀ ਇਹ ਬਠਿੰਡੇ ਨਹੀਂ ਜਾਂਦੀ, ਇਹ ਜਲੰਧਰ ਜਾਊਗੀ। ਨਾਲੇ ਆਧਾਰ ਕਾਰਡ ਤੇ ਤੇਰੀ ਟਿਕਟ ਤਾਂ ਕੱਟੀ ਜਾਊ, ਦੂਜੀ ਕਿਹਦੀ ਕੱਟਣੀ ਐ? ਵੇ ਆਹ ਮੇਰੇ ਨਾਲ ਬੈਠਾ ਚੜਿਆ, ਇਹਦੀ ਵੀ ਕੱਟ ਦੇ। ਓ ਬੱਲੇ ਓ ਤੇਰੇ, ਤੁਸੀਂ ਸਰਕਾਰੀ ਡਿਪੂ ਨੂੰ ਫੇਲ ਕਰਨਾ ਹੈ। ਹਾਂ ਬਈ, ਤੁਸੀਂ ਕਿੱਥੇ ਜਾਣਾ? ਤੁਸੀਂ ਕਿਵੇਂ ਬੈਠੇ ਆ ਜੋੜੀ? हमने तो भाई साहब दिल्ली को जाना है, दिल्ली को। ਓਏ ਇਹਨਾਂ ਨੂੰ ਤਾਂ ਮੈਂ ਬਠਿੰਡੇ ਨਹੀਂ ਲੈ ਕੇ ਜਾਂਦਾ, ਤੈਨੂੰ ਮੈਂ ਦਿੱਲੀ ਲੈ ਜਾਊਂ। ਵੱਡੇ ਨੌਡੀ ਖਾਨੋਂ ਗਾਹਾਂ ਵਾਲੇ ਚੌਕ ਤੇ ਉਤਰ ਜੀਂ। ਫੇਰ ਕਹੋਗੇ ਕੰਡਕਟਰ ਗਾਲਾਂ ਕੱਢਦਾ ਹੈ। ਮਰ ਜਾਣਾ, ਕੰਡਕਟਰ ਬਾਹਲਾ ਹੀ ਤੱਤਾ ਹੋਇਆ ਫਿਰਦਾ।
ਓ ਸੁੱਖਿਆ, ਕਦੇ ਸੋਚਿਆ ਨਹੀਂ ਸੀ ਆ ਵੀ ਦਿਨ ਦੇਖਣੇ ਪੈਣਗੇ।
ਓ ਚੰਨੀ, ਹਲੇ ਤਾਂ ਪਤੰਦਰਾ ਹੋਇਆ ਕੀ ਆ, ਤੂੰ ਅੱਗੇ ਅੱਗੇ ਤਾਂ ਦੇਖ ਕੀ ਹੁੰਦਾ।
ਵੇ ਕੀ ਦੱਸਾਂ ਚੰਨੀ, ਝੋਨਾ ਲਾਉਣਾ ਤਾਂ ਬਹੁਤ ਔਖਾ, ਮੇਰੀਆਂ ਤਾਂ ਢੂਹੀ ਦੀਆਂ ਨਾੜਾਂ ਕੱਸੀਆਂ ਪਈਆਂ ਨੇ। ਉਹ ਕਿਆ ਗੱਲਾਂ ਕਰਦੀ ਆਂ ਚਾਚੀ, ਸਾਡੀ ਤਾਂ ਆਪ ਢੂਹੀ ਆਕੜੀ ਪਈ ਐ, ਅਸੀਂ ਕਿਹੜਾ ਕਾਲੀ ਨਾਗਣੀ ਖਾਧੀ ਐ।
ਓ ਚੰਨੀ, ਤੂੰ ਗੱਲਾਂ 'ਚ ਘੱਟ ਧਿਆਨ ਮਾਰ, ਕਾਲੀ ਨਾਗਣੀ ਖਾਂਦਾ ਖਾਂਦਾ ਕਿਤੇ ਕਾਲਾ ਨਾਗ ਨਾ ਲੜਾ ਲਈਂ ਪਾਣੀ ਦੇ ਵਿੱਚੋਂ।
ਓ ਸੁੱਖਿਆ, ਅਖੇ ਮੁਰਦਾ ਬੋਲੂ ਕਫਨ ਪਾੜੂ, ਪਤੰਦਰਾ ਤੂੰ ਕੋਈ ਚੱਜ ਦਾ ਵਾਕ ਕੱਢ ਦੇ, ਹੋਰ ਤੂੰ ਮੈਨੂੰ ਮਰਵਾਉਣ ਨੂੰ ਫਿਰਦਾ ਐਂ। ਵੇ ਮਰ ਜਾਣਿਆ, ਜਿਹੜੇ ਹਿਸਾਬ ਨਾਲ ਤੇਰੇ ਲੱਛਣ ਆ, ਮੈਨੂੰ ਲੱਗਦਾ ਤੇਰੇ ਕਾਲਾ ਨਾਗ ਹੀ ਲੜੂ।
ਏ ਚੰਨੀ ਵੇ, ਵੇ ਮਰ ਜਾਣਿਓ, ਖੜੇ ਦੇਖੀ ਜਾਂਦੇ ਹੋ, ਛੁਡਾ ਲਓ, ਮੈਂ ਤਾਂ ਮਾਰਤੀ ਵੇ। ਓ ਭੈਣੇ, ਅੱਜ ਨਾ ਛੱਡੀਂ ਚਾਚੀ ਨੂੰ, ਕਰ ਲਾ ਹਿਸਾਬ ਕਿਤਾਬ ਪੂਰਾ ਜਿਹੜਾ ਪੁਰਾਣਾ ਰਹਿੰਦਾ ਏ। ਓ ਸਿੰਮੋ, ਚਾਚੀ ਜੀ ਨੇ ਆਪਣੇ, ਚਾਚੀ ਜੀ ਛੱਡ ਦੇ, ਮੂਹਰੇ ਵੋਟਾਂ ਆਉਂਦੀਆਂ ਨੇ, ਸੋਚੀਦਾ ਹੁੰਦਾ ਮਾੜਾ ਮੋਟਾ। ਵੇ ਮੈਂ ਨਹੀਂ ਸੋਚਦੀ, ਸੋਚ ਲਿਆ ਜਿਹੜਾ ਸੋਚਣਾ ਸੀ। ਚਾਚੇ ਨੂੰ ਉਹਨੇ ਇੱਕ ਵਾਰ ਨਹੀਂ ਕਿਹਾ ਵੀ ਬਾਦਲਾਂ ਦੇ ਨਾਲ ਸਹਿਮਤੀ ਕਰ ਲਓ। ਆਏਂ ਨਹੀਂ ਸਿੰਮੋ, ਮੈਂ ਤਾਂ ਬਥੇਰਾ ਜ਼ੋਰ ਲਾਇਆ ਸੀ, ਮਰ ਜਾਣਾ ਮੈਨੂੰ ਕਹਿੰਦਾ ਅਸੀਂ ਤਾਂ ਮਸਾਂ ਪਾਰਟੀ ਚੋਂ ਕੱਢੇ ਆ।
ਓ ਚਾਚੀ, ਕੱਢੇ ਕੁੱਢੇ ਕੋਈ ਨਹੀਂ ਹੈਗੇ, ਅਸੀਂ ਤਾਂ ਮਰਜ਼ੀ ਨਾਲ ਗਏ ਆ, ਮਰਜ਼ੀ ਨਾਲ। ਮੈਂ ਤੈਨੂੰ ਦੱਸਾਂ।
ਓ ਸਿੰਮੋ, ਐ ਨੀ ਇਹ ਲੋਟ ਆਉਂਦੀ, ਸਮਾਰ ਕੇ ਲੋਟ ਕਰ ਇਹਨੂੰ, ਬਾਹਲੀ ਬੋਲਣ ਲੱਗ ਗਈ। ਮੈਂ ਤਾਂ ਕਹਿੰਦਾ ਸੀ ਸਾਡੀ ਚਾਚੀ ਆ, ਚਾਚੀ ਆ, ਇਹ ਗਾਹੀਂ ਗਾਹਾਂ ਵਧੀ ਜਾਂਦੀ ਐ।
ਪਾਈ ਸੰਤਾਂ ਨੇ ਫੇਰੀ, ਰਹੇ ਵਸਦੀ ਨਗਰੀ ਤੇਰੀ। ਓ ਲਿਆ ਬੀਬਾ ਖੈਰ ਪਾ, ਬਾਬਿਆਂ ਨੇ ਤੈਥੋਂ ਕੁਝ ਨਹੀਂ ਲੈ ਕੇ ਜਾਣਾ ਚੇਲੀਏ, ਬਾਬੇ ਤੇਰੇ ਦਿਲ ਦੇ ਰਾਜ਼ ਦੱਸ ਜਾਣਗੇ। ਮੈਨੂੰ ਤੂੰ ਬੜੀ ਦੁਖੀ ਲੱਗਦੀ ਐ। ਕੀ ਦੱਸਾਂ ਬਾਬਾ ਜੀ, ਮੇਰੇ ਘਰ ਵਾਲਾ ਤਾਂ ਕਹਿਣੇ ਚ ਬਾਹਰ ਆ, ਨਾ ਮੇਰੀ ਕੋਈ ਗੱਲ ਸੁਣਦਾ, ਨਾ ਕੋਈ ਮੰਨਦਾ, ਸਾਰਾ ਦਿਨ ਮੰਜੇ ਤੇ ਪਿਆ ਰਹਿੰਦਾ।
ਉਹ ਬੀਬਾ, ਕਈ ਮਹੀਨੇ ਹੋ ਗਏ ਤੁਹਾਡੇ ਤੇ ਸ਼ਨੀ ਭਾਰੂ ਆ, ਵੋਟਾਂ ਦੇ ਵਿੱਚ ਤੁਹਾਡੀ ਬਹੁਤ ਵੱਡੀ ਭਾਰੀ ਹਾਰ ਹੋਈ ਆ, ਫਿਰ ਦੱਸ ਚੇਲੀਏ, ਮੈਂ ਸੱਚ ਕਿਹਾ? ਓਏ, ਉਹ ਕਿਉਂ ਜ਼ਖਮਾਂ ਤੇ ਲੂਣ ਭੁੱਕਦਾ?
ਓਏ ਗੱਲ ਸੁਣ ਲੈ ਚੇਲਿਆ, ਮੰਜੇ ਤੇ ਪਿਆ ਚੀਕਾਂ ਮਾਰੀ ਜਾਨਾ, ਜੇ ਤੈਨੂੰ ਪੰਜਾਬ ਦਾ ਮੁੱਖ ਮੰਤਰੀ ਦੀ ਕੁਰਸੀ ਤੇ ਬਿਠਾ ਦਈਏ ਫਿਰ ਮੰਨੇਗਾ ਬਾਬਿਆਂ ਨੂੰ? ਬਾਬਾ ਜੀ, ਜੇ ਇਹ ਨਹੀਂ ਮੰਨੂ ਤਾਂ ਮੈਂ ਮੰਨੂਗੀ, ਤੁਸੀਂ ਮੈਨੂੰ ਦੱਸੋ ਕੀ ਕਾਰਨ। ਬੰਦਾ ਤੇਰਾ ਵੱਸ 'ਚ ਕਰ ਦਿਆਂਗੇ, ਤੇਰੇ ਹੱਥ ਸਿਰ ਤੇ ਧਰ ਦਿਆਂਗੇ। ਜੇ ਬਾਬਿਆਂ ਨੂੰ 5.25 ਕਿਲੋ ਆਟਾ ਪਾ ਦੇ ਤਾਂ ਤੇਰੇ ਸਾਰੇ ਦੁੱਖ ਦੂਰ ਦਲਿੱਦਰ ਕਰ ਦਿਆਂਗੇ। ਮਰ ਜਾਣਿਆ, ਸਮਾਰ ਕੇ ਗੱਟੇ ਨੂੰ ਹੱਥ ਪਾ ਲਾ, ਕਿਤੇ ਹੋਰ ਨਾ ਰਾਹ 'ਚ ਹੀ ਖੰਡਿਆ ਜੀਂ ਸਾਰੀ ਕਣਕ। ਉਹ ਕਿਆ ਗੱਲਾਂ ਕਰਦੀ ਐ ਭਰਜਾਈ, ਮੈਂ ਤਾਂ ਕਣਕ ਵੀ ਢੋਂਦਾ ਰਿਹਾ, ਤੈਨੂੰ ਪਤਾ ਨਹੀਂ ਹੈਗਾ। ਮਰ ਜਾਣਿਆ, ਨਾਲੇ ਚੱਕੀ ਵਾਲੇ ਨੂੰ ਦੱਸਦੀ ਹੈ, ਬਾਦਲਾਂ ਵਾਲੀ ਕਣਕ ਹੈ, 2 ਰੁਪਏ ਕਿਲੋ ਵਾਲੀ ਪਿਓਰ ਕਣਕ ਹੈ, ਪਿਓਰ। ਉਹ ਭਰਜਾਈ, ਕਿਆ ਗੱਲਾਂ ਕਰਦੀ ਐ, ਤੁਹਾਡੇ ਬਾਰੇ ਦੱਸਣ ਦੀ ਕੀ ਲੋੜ ਐ, ਤੁਹਾਡੇ ਬਾਰੇ ਤਾਂ ਸਾਰਾ ਜੱਗ ਜਾਣਦਾ ਐ। ਉਹ ਭਰਜਾਈ, ਤੂੰ ਗੱਲਾਂ ਘੱਟ ਮਾਰ, ਸਿੱਧੀ ਹੋ ਕੇ ਮੈਨੂੰ ਗੱਟਾ ਚੁਕਾ ਦੇ, ਹੋਰ ਨਾ ਕਿਤੇ ਮੇਰੀ ਕੋਈ ਲੱਤ ਬਾਂਹ ਤੁੜਾ ਦੀਂ।
ਵੇ ਤੂੰ ਸਿੱਧਾ ਹੋ ਕੇ ਗੱਟਾ ਧਰ ਆ, ਜੇ ਡਿੱਗ ਕੇ ਨਾ ਟੁੱਟੀ ਤੇਰੀ ਲੱਤ, ਫਿਰ ਮੈਂ ਊਂ ਤੋੜ ਦੂੰ।